Bajinder ਜੀ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਅਸ਼ਲੀਲ ਔਰ ਭੱਦੀ ਸ਼ਬਦਾਵਲੀ ਵੀਡੀਓ ਕਲਿੱਪ ਬਣਾ ਬਣਾ ਕੇ ਔਰ ਉਹਨਾਂ ਦੀ ਫੋਟੋ ਨਾਲ ਜੋੜ ਕੇ ਉਹਨਾਂ ਦੇ ਪਰਿਵਾਰ ਦੀ ਨਿੱਜੀ ਜੀਵਨੀ ਤੇ ਜਿਹੜੇ ਅਟੈਕ ਕੀਤੇ ਗਏ, ਜਿਸ ਤੇ ਬਿਹਾਫ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ jalandhar ਰੂਰਲ, ਜਿਨ੍ਹਾਂ ਨੇ ਬਹੁਤ ਹੀ
ਵੀ ਅੱਜ ਇਸ Church ਦੇ ਵਿੱਚ ਇਕੱਲੇ christian ਲੋਕ ਨਹੀਂ ਆਉਂਦੇ, ਇਹਦੇ ਵਿੱਚ ਹਿੰਦੂ ਭਰਾ ਵੀ ਆਉਂਦੇ ਆ, ਮੁਸਲਿਮ ਭਰਾ ਵੀ ਆਉਂਦੇ ਆ, ਸਿੱਖ ਭਰਾ ਵੀ ਆਉਂਦੇ ਆ। ਹਰ ਧਰਮ ਦਾ ਬੰਦਾ ਪ੍ਰਭੂ ਯਿਸੂ ਮਸੀਹ ਨੂੰ ਫੋਲੋ ਕਰਦਾ ਵਾ। ਹਾਲੇਲੂਇਆ। ਔਰ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ, ਇਸੇ ਤਰ੍ਹਾਂ ਮੈਂ ਚਾਹਾਂਗਾ ਵੀ ਥਾਪਰ ਸਾਹਿਬ ਇਹ ਧਰਨੇ ਨੂੰ ਜਾਂ ਤੇ ਸੈਂਸਰਸ਼ਿਪ ਕੀਤੀ ਜਾਏ, ਜੋ ਤੁਸੀਂ ਵਾਅਦਾ ਕੀਤਾ ਵਾ। ਇਹਨੂੰ ਜਿਹੜਾ ਇੱਥੇ ਗੀਤ ਭਜਨ ਵੀ ਗਾਏ ਜਾਣ, ਕਿਉਂਕਿ ਇਹ ਪੀਸਫੁਲੀ ਧਰਨਾ ਵਾ, ਪਤਾ ਲੱਗੇ ਕਿ ਮਸੀਹੀ ਲੋਕ ਆ।
ਉਪਰਾਲਾ ਕਰਕੇ ਬਹੁਤ ਸਖਤੀ ਦੇ ਨਾਲ ਇਮੀਡੀਏਟਲੀ ਜਿਹੜਾ ਪਰਚਾ ਔਰ ਵਿਜੇ ਮੈਨੂਅਲ ਔਰ ਚੰਦਰ ਤੇ ਕੀਤਾ।
ਔਰ ਜੋ ਇਹ ਲਾਂਬੜੇ ਦਾ ਐਸਐਚਓ ਆ, ਇਹਨੂੰ ਵੀ ਅਕਲ ਆ ਜੇ, ਉਹ ਰਾਤੋਂ ਰਾਤ ਜਿਹੜਾ ਜਿਹੜਾ ਚੰਦਨ ਸੋਨੀ ਆ, ਜਿਹੜਾ ਪ੍ਰੋਫਟ ਜੀ ਦੇ ਖਿਲਾਫ ਤੋਂ ਬਾਰ-ਬਾਰ ਵੀਡੀਓ ਪਾ ਰਿਹਾ, ਅੱਜ ਤੱਕ ਪਾ ਰਿਹਾ ਵਾ, ਉਹ ਦੇਖੋ ਉਹਦਾ ਪਰਚਾ ਹੋਇਆ, ਉਹਦੇ ਸਿੱਟੇ ਵਜੋਂ ਹੀ ਇਹ ਸਾਰੀ ਜਿਹੜੀ ਰੂਪ ਰੇਖਾ ਰੱਖੀ ਆ, ਇਹ ਜਿਹੜੀ ਲਿਖੀ ਗਈ।
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਇਹ ਵੀ ਅਪੀਲ ਕਰਦੇ ਹਾਂ ਵੀ ਉਹ ਜਿਹੜਾ ਪਰਚਾ ਕੀਤਾ, ਅੱਜ ਚੌਦਾਂ ਦਸੰਬਰ ਦਾ ਪਰਚਾ ਹੋਇਆ, ਅੱਜ ਦੇਖ ਲਓ ਕਿੰਨੇ ਦਿਨ ਹੋ ਗਏ। ਪ੍ਰੋਫਟ ਜੀ ਦੇ ਖਿਲਾਫ ਗੰਦੀਆਂ, ਅਸ਼ਲੀਲ ਔਰ ਭੱਦੀਆਂ ਬੋਲੀ ਬੋਲ ਕੇ ਉਹਨਾਂ ਦੀ ਨਿੱਜੀ ਜੀਵਨੀ ਤੇ ਇੱਕ ਭਗੌੜਾ ਬੰਦਾ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੇ। ਉਹ ਦਿਨ ਬੇ ਦਿਨ ਅੱਜ ਤਿੰਨਾਂ ਮਹੀਨਿਆਂ ਦੇ ਵਿੱਚ ਮੇਰਾ ਖਿਆਲ ਉਹਨੇ ਦੋ ਸੌ ਵੀਡੀਓ ਪਾਈ ਹੋਏਗੀ।
ਜਿਹੜੀ ਮਹਿਲਾ ਵੱਲੋਂ ਆਰੋਪ ਲਗਾਇਆ ਗਿਆ ਕਿ ਉਹ Church ਵਿੱਚ ਆਉਂਦੀ ਸੀ,
ਉਹ ਤਿੰਨ ਸਾਲ ਹੋ ਗਿਆ, ਉਸ ਤੋਂ ਪਹਿਲਾਂ ਆਉਂਦੀ ਸੀ, ਉਹ ਤਿੰਨ ਸਾਲ ਬਾਅਦ ਆਰੋਪ ਲਾ ਜਾ ਰਹੀ ਹੈ। ਉਹ ਆਰੋਪ ਬਿਲਕੁਲ ਬੇਬੁਨਿਆਦ ਨੇ। ਔਰ ਇਹ ਦੇਖੋ, ਆਰੋਪ ਲਗਾਉਣਾ ਲਾ ਦੇਣਾ, ਲੇਕਿਨ ਉਹਨੂੰ ਜਸਟੀਫਾਈ ਕਰਨਾ ਬਹੁਤ ਔਖਾ ਹੈ, ਜਸਟੀਫਾਈ ਕਰਨਾ ਪੜੇਗਾ। ਔਰ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਹ ਵੀ ਮੰਗ ਕਰਦੇ ਹਾਂ ਵੀ ਉਹਦੇ ਕੋਲ ਐਵੀਡੈਂਸ ਲਈ ਜਾਵੇ ਔਰ ਉਹਦੇ ਕੋਲ ਪੱਕੇ ਸਬੂਤ ਲਏ ਜਾਣ, ਨਹੀਂ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਪ੍ਰੋਟੈਸਟ ਕਰਾਂਗੇ।
ਤੇ ਹੁਣ ਅਗਲੇ ਪਰ- ਜਿਹੜਾ ਪ੍ਰਦਰਸ਼ਨ ਹੈ ਕਦੋਂ ਤੱਕ ਚੱਲੇਗਾ ਹੁਣ?
ਸਾਡੀ ਮੰਗ ਹੈ ਵੀ ਇਹ ਜਿਹੜੇ ਗ੍ਰਿਫਤਾਰ ਕੀਤੇ ਜਾਣ ਔਰ ਜਿਹੜੀ ਭੈਣਾਂ ਵੱਲੋਂ ਦਰਖਾਸਤ ਜਿਹੜੀ ਸੋਲਾਂ ਦਸੰਬਰ ਫਰਵਰੀ ਨੂੰ ਦਰਖਾਸਤ ਦਿੱਤੀ ਗਈ ਹੈ, ਉਹ ਦਰਖਾਸਤ ਜਿਹੜੀਆਂ ਲੜਕੀਆਂ ਵੱਲੋਂ ਦਿੱਤੀ ਗਈ ਸੀ, ਜਿਹੜੀ ਚੋਰੀ ਹੋਈ ਸੀ ਸਾਡੀ Church ਦੇ ਵਿੱਚ, ਉਹ ਇਹਦੇ ਵਿੱਚ ਸ਼ਾਮਲ ਸੀਗੀ ਔਰ ਸੋਲਾਂ ਤਰੀਕ ਦੀ ਦਰਖਾਸਤ ਤੇ ਕਾਰਵਾਈ ਕੋਈ ਨਹੀਂ ਹੋਈ।
ਉਸ ਦਰਖਾਸਤ 'ਚ ਕੀ ਹੈ? ਕੌਣ ਸ਼ਾਮਲ ਸੀ?
ਇੱਕ ਲੜਕੀ ਔਰ ਇਹਦੀ ਮਾਂ, ਕਿਉਂਕਿ ਇੱਥੇ ਮੈਂਬਰ ਸੀ ਸਾਡੇ ਉਹ।
ਕ- ਕੌਣ ਕੌਣ
ਸਿਮਰਨ ਕੌਰ ਔਰ ਅੰਸ਼ੂ, ਜਿਨ੍ਹਾਂ ਨੇ ਦਰਖਾਸਤ ਦਿੱਤੀ ਪ੍ਰੋਪਰਟੀ ਦੇ ਖਿਲਾਫ ਔਰ ਕਾਰਵਾਈ ਕਰਵਾਈ ਹੈ।
ਇਹ ਕੌਣ ਹੈ ਜਿਨ੍ਹਾਂ ਨੇ ਪਰਚਾ ਦਰਜ ਕਰਾਇਆ? ਅੱਛਾ ਜੀ।
ਇਹ ਲੜਕੀ ਨੂੰ ਜਦੋਂ ਇੱਥੋਂ ਕੱਢਿਆ ਗਿਆ ਇਹਦੇ ਕਿਰਦਾਰ ਤੋਂ, ਕਰਤਾਰ ਜੀ ਵੇਖੋ, ਅਸੀਂ ਧੀਆਂ ਭੈਣਾਂ ਵਾਲੇ ਆ, ਮੈਂ ਕਿਸੇ ਦੇ ਚਿੱਕੜ ਨਹੀਂ ਉਛਾਲਣਾ ਚਾਹੁੰਦਾ, ਤੁਸੀਂ ਇਹ ਗੱਲ ਨੂੰ ਸਮਝ ਜਾਂਦੇ ਹੋ। ਮੈਂ ਗੱਲ ਕਰ ਰਿਹਾ ਕਿਰਦਾਰ ਦੀ। ਉਹ ਕਿਰਦਾਰ ਤੋਂ ਅਸੀਂ ਆਪਣੇ Church ਨੂੰ ਕਿਉਂਕਿ ਸਾਫ਼ ਸੁਥਰਾ ਰੱਖਦੇ ਹੋਏ ਉਹਨਾਂ ਨੂੰ ਇੱਥੋਂ ਕੱਢ ਦਿੱਤਾ। ਅੱਜ ਤਿੰਨਾਂ ਸਾਲਾਂ ਬਾਅਦ ਉਸ ਗਰੁੱਪ ਗੈਂਗ ਨਾਲ ਮਿਲ ਕੇ ਇੱਕ ਝੂਠੀਆਂ ਦਰਖਾਸਤਾਂ ਦੇ ਕੇ ਇਹ ਕਾਰਵਾਈ ਕਰਵਾ ਰਹੇ ਨੇ।
ਜੀ।
ਔਰ ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਕੋਈ ਇਹਨਾਂ ਨਾਲ ਸਾਡਾ ਮੇਲ ਜੋਲ ਨਹੀਂ। ਔਰ ਮੈਂ ਇਸ ਲੜਕੀ ਦੇ ਲ- ਮਾਂ ਦੇ ਕਹਿਣ ਤੇ ਇਹਦੇ ਘਰ ਗਿਆ ਔਰ ਮੈਨੂੰ ਬੁਲਾਇਆ ਔਰ ਬੁਲਾ ਕੇ ਕਹਿੰਦੀ ਵੀ ਤੁਸੀਂ ਇਹਨਾਂ ਨਾਲ ਜਿਸ ਤਰ੍ਹਾਂ ਵੀ ਆ ਆਪ ਸੈਟਲਮੈਂਟ ਪਲਾਂਟਿੰਗ ਆ, ਇੰਨਾ ਪੈਸਾ ਦੇ ਦਿਓ, ਉਹ ਕਰ ਦਿਓ। ਮੈਂ ਕਿਹਾ ਸ਼ਟ ਅਪ, ਉੱਠ ਕੇ ਆ ਗਿਆ। ਉਹ ਆਉਣ ਤੋਂ ਬਾਅਦ ਜਿਹੜੀ ਇਹਨਾਂ ਪੁਲਿਸ ਕਾਰਵਾਈ ਕਰਵਾਈ।
ਉਹਨਾਂ ਨੇ ਪੈਸੇ ਦੀ ਮੰਗ ਕੀਤੀ ਸੀ ਸਰ?
ਹਾਂਜੀ,
ਉਹਨਾਂ ਵੱਲੋਂ ਪੈਸੇ ਦੀ ਮੰਗ ਤੁਹਾਡੇ ਕੋਲ ਕੀਤੀ ਗਈ, ਇਸ ਚੀਜ਼ ਦਾ ਐਵੀਡੈਂਸ ਹੈ ਤੁਹਾਡੇ ਕੋਲ?
ਐਵੀਡੈਂਸ ਮੈਂ ਖੁਦ ਆ, ਮੈਂ ਖੁਦ ਆਈ ਵਿਟਨੈਸ।
ਸਾਡੇ ਮਾਨਯੋਗ ਸਾਡੇ ਮੀਡੀਆ, ਜੋ jalandhar ਦਾ ਮੀਡੀਆ, punjab ਦਾ ਮੀਡੀਆ ਜਗ੍ਹਾ ਤੇ ਪਹੁੰਚਾਇਆ, ਉਹਨਾਂ ਦੇ ਜ਼ਰੀਏ ਇਹ ਜਿਹੜੀ ਗੱਲ ਮਾਨਯੋਗ ਮੁੱਖ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੰਨਾਂ ਤੱਕ ਵੀ ਪਹੁੰਚੇ ਕਿ ਜੋ punjab ਦੇ ਵਿੱਚ ਆਏ ਦਿਨ ਅਸੀਂ ਦੇਖਦੇ ਹਾਂ ਮਸੀਹ ਭਾਈਚਾਰੇ ਨੂੰ ਆਏ ਦਿਨ ਟਾਰਗੇਟ ਕੀਤਾ ਜਾਂਦਾ ਆ, ਮਸੀਹ ਭਾਈਚਾਰੇ ਨੂੰ ਬਦਨਾਮ ਕੀਤਾ ਜਾਂਦਾ ਆ, ਮਸੀਹ ਭਾਈਚਾਰੇ ਦੇ ਸੰਤਾਂ ਦੇ ਉੱਤੇ ਉਹਨਾਂ ਦੀਆਂ ਛਵੀਆਂ ਨੂੰ ਖਰਾਬ ਕਰਨ ਦਾ ਆਏ ਦਿਨ ਸੋਸ਼ਲ ਮੀਡੀਆ ਉੱਤੇ ਜੋ ਵੀ ਕੁਝ ਹੋ ਰਿਹਾ ਆ, ਲੇਕਿਨ ਉਹਦੇ ਲਈ ਸਾਡਾ ਜਿਹੜਾ punjab ਪੁਲਿਸ ਆ ਉਹਦੇ ਕੰਨਾਂ ਉੱਤੇ ਕੋਈ ਜੂੰ ਨਹੀਂ ਸਰਕ ਰਹੀ। ਅਸੀਂ ਇਹ ਦੱਸਣਾ ਚਾਹੁੰਦੇ, ਜਿੰਨੇ ਵੀ ਸਾਡੇ ਮੀਡੀਆ ਤੋਂ ਸਾਡੇ ਵੱਖ-ਵੱਖ ਚੈਨਲ, ਨਿਊਜ਼ ਚੈਨਲ ਇੱਥੇ ਆਏ ਆ, ਬੜੀਆਂ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਦੇਖੀਆਂ ਖਬਰਾਂ ਸੁਣਦੇ ਆ, ਲੇਕਿਨ ਅੱਜ ਅਸੀਂ ਜੇ ਰੋਡਾਂ ਸੜਕਾਂ ਦੇ ਉੱਤੇ ਆਏ ਆ ਤੇ ਮਜਬੂਰ ਹੋ ਕੇ ਆਏ ਆ। ਅਸੀਂ ਸਮੇਂ ਸਿਰ ਵੱਖ-ਵੱਖ ਸਮੇਂ ਤੇ ਪ੍ਰਸ਼ਾਸਨ ਨੂੰ ਆਪਣੀਆਂ ਸਮੱਸਿਆ ਬਾਰੇ ਜਾਣੂ ਕਰਾਇਆ, ਲੇਕਿਨ ਪ੍ਰਸ਼ਾਸਨ ਸਾਡੀਆਂ ਦਿੱਤੀਆਂ ਹੋਈਆਂ ਦਰਖਾਸਤਾਂ ਨੂੰ ਪਾੜ ਕੇ ਕੂੜੇ 'ਚ ਸੁੱਟ ਦਿੰਦਾ ਹੈ। ਜਦੋਂ ਸਾਡੇ ਜਿਹੜੇ ਪ੍ਰੋਮੀਨੈਂਟ ਪਰਸਨ ਆ, ਜਿਹੜੇ ਮਸੀਹ ਅੱਗੇ ਵਧੂ ਸੋਚ ਰੱਖਣ ਵਾਲੇ ਲੋਕ ਆ, ਉਹਨਾਂ ਤੇ ਜਾਂ ਤਾਂ ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਜਾਂਦਾ ਆ, ਜਾਂ ਉਹਨਾਂ ਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਾਂ ਫਿਰ ਸਾਡੇ ਮਸੀਹ ਭਾਈਚਾਰੇ ਨੂੰ ਪਿੰਡਾਂ ਦੇ ਵਿੱਚ ਮਾਰਿਆ ਕੁੱਟਿਆ ਜਾਂਦਾ ਆ, ਸਾਨੂੰ ਧਰਮ ਪ੍ਰਚਾਰ ਕਰਨ ਤੋਂ ਰੋਕਿਆ ਜਾਂਦਾ ਆ, ਔਰ ਸਾਡੇ ਨਾਲ ਜੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜੋ ਬਦਸਲੂਕੀ ਕੀਤੀ ਜਾਂਦੀ ਆ, ਉਹ ਤੁਸੀਂ ਭਲੀ ਭਾਤੀ ਜਾਣਦੇ ਹੋ ਜੋ ਕੁਝ ਸੋਸ਼ਲ ਮੀਡੀਆ ਤੇ ਹੁੰਦਾ ਆ। ਹੁਣ ਸਾਡੇ ਵਿੱਚ ਜਿਹੜੇ ਵੱਖ-ਵੱਖ ਬੁਲਾਰੇ ਉਹ ਆਪਣੇ ਵਿਚਾਰਾਂ ਨੂੰ ਤੁਹਾਡੇ ਵਿੱਚ ਰੱਖਣਗੇ। ਅਸੀਂ ਪੱਚੀ ਤਰੀਕ ਨੂੰ ਹੀ ਕਹਿਤਾ ਸੀ, ਜਦੋਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਅਸੀਂ ਜਾ ਕੇ ਇਹ ਗੱਲ ਰੱਖੀ ਸੀ, punjab ਸਰਕਾਰ ਇੰਟੈਲੀਜੈਂਸੀ ਨੂੰ ਇਹ ਗੱਲ ਦੱਸੀ ਸੀ, ਆਉਣ ਵਾਲੇ ਸਮੇਂ ਮਸੀਹ ਭਾਈਚਾਰਾ ਬੰਦਗੀਆਂ ਚਰਚਾਂ ਵਿੱਚ ਨਹੀਂ ਕਰੂਗਾ, ਰੋਡਾਂ ਸੜਕਾਂ ਤੇ ਕਰੇਗਾ। ਉਹ ਤੁਸੀਂ ਕਹਿਣਾ ਸੀ ਜਿਹੜਾ, ਔਰ ਮੈਂ ਗੱਲ ਇਹ ਕਹਿਣਾ ਚਾਹੁੰਦਾ, ਇਹ ਪ੍ਰਸ਼ਾਸਨ ਨੂੰ ਅਸੀਂ ਜਾਣੂ ਕਰਾਇਆ ਸੀ ਵੀ ਮਸੀਹ ਭਾਈਚਾਰਾ ਦੁਆ ਬੰਦਗੀ ਸੜਕਾਂ ਦੇ ਉੱਤੇ ਆ ਕੇ ਕਰਿਆ ਕਰੇਗੀ ਔਰ ਵਰਸ਼ਿਪ ਵੀ ਸੜਕਾਂ ਤੇ ਹੋਇਆ ਕਰੇਗੀ।
ਮਸੀਹ ਭਾਈਚਾਰੇ ਨੂੰ ਜਿਹੜੀ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਆ, ਜਿਹੜੇ ਮਸੀਹ ਵਿਰੋਧੀ ਸੰਗਠਨ, ਮਸੀਹ ਵਿਰੋਧੀ ਜਿਹੜੇ ਇਹੋ ਜਿਹੇ ਨਿਊਜ਼ ਚੈਨਲ, ਉਹਨਾਂ ਦੇ ਜੇ ਨਕੇਲ ਨਾ ਸਰਕਾਰ ਨੇ ਪਾਈ, ਪ੍ਰਸ਼ਾਸਨ ਨੇ ਨਾ ਪਾਈ, ਅਸੀਂ ਇਹ ਗੱਲ ਨੂੰ ਪਹਿਲਾਂ ਇਹ ਸਰਕਾਰ ਨੂੰ ਪਤਾ ਆ, ਕਿਸਾਨ ਜਥੇਬੰਦੀਆਂ ਨੇ ਇੱਕ ਸਾਲ ਧਰਨਾ ਲਾਈ ਰੱਖਿਆ ਸੀ। ਕਿੰਨਿਆਂ ਜਾਣਿਆਂ ਨੂੰ ਇਸ ਗੱਲ ਦਾ ਪਤਾ? ਫੋਲੋ ਕਰਦਾ ਆ, ਕਿਉਂਕਿ ਇਹ ਪੰਜਾਬ ਨੇ ਮੁਕਤੀ ਪਾਉਣੀ ਆ, ਲੇਕਿਨ ਸ਼ੈਤਾਨ ਨੂੰ ਅੱਗ ਲੱਗੀ ਹੋਈ ਆ ਕਿਤੇ punjab ਬਚ ਨਾ ਜਾਵੇ, ਕਿਉਂਕਿ ਉਹ ਸ਼ੈਤਾਨ ਨੂੰ ਅੱਗ ਇਸ ਗੱਲ ਦੀ ਲੱਗੀ ਹੋਈ ਆ ਵੀ ਜੇ ਪ੍ਰਭੂ ਯਿਸੂ ਮਸੀਹ ਨੂੰ।
ਤੁਹਾਡੇ ਤੇ ਮਾਮਲਾ ਦਰਜ ਕਰਵਾਇਆ।
ਕਾਰਵਾਈ ਕਰਵਾਈ ਹੈ। ਹਾਂ
ਅੱਛਾ, ਹੁਣ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਮਾਮਲਾ ਦਰਜ ਕਰਾਇਆ ਸੀ ਉਹਦੇ ਖੁੰਦਕ ਦੀ ਜਾਂ ਉਹਦੀ ਰੰਜਿਸ਼ ਦੀ?
ਹਾਂ, ਦੇਖੋ, ਸਾਡੀ ਦਰਖਾਸਤ ਜਿਹੜੀ ਹੈ ਉਸ ਲੇਡੀ ਦੇ ਖਿਲਾਫ ਸੋਲਾਂ ਫਰਵਰੀ ਨੂੰ ਇੱਥੇ ਹੋਈ ਹੈ, ਉਹ ਵੀਹ ਤਰੀਕ ਨੂੰ ਮੈਂਸ਼ਨ ਕਰ ਰਹੀ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਕੁਤਾਹੀ ਹੋਈ ਹੈ। ਇਸ ਕਰਕੇ ਅਸੀਂ ਜਿਹੜੀ ਗੱਲ ਏ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਜਿੰਨੀਆਂ ਵੀ ਇਹ ਗੱਲਾਂ ਬਾਤਾਂ ਹੋਈਆਂ, ਇਹ ਜੋ ਵੀ ਹੈ ਝੂਠੇ ਇਲਜ਼ਾਮ ਲਗਾ ਕੇ ਪ੍ਰੋਫਟ ਜੀ ਨੂੰ ਬਦਨਾਮ ਕਰਨਾ ਚਾਹੁੰਦੇ ਆ ਔਰ ਮੇਰੀ ਵੀਡੀਓ ਨਜਾਇਜ਼ ਤੌਰ ਤੇ ਇਲਜ਼ਾਮ ਲਗਾ ਕੇ ਇਹਨੇ ਵੀਡੀਓ ਪਾਈ ਹੈ ਔਰ ਕਿਸੇ ਨੂੰ ਵੀ ਇਹ ਬਦਨਾਮ ਕਰਨ ਤੇ ਤੁਲੇ ਹੋਏ ਆ। ਸਾਡੀ ਸੰਗਤ ਦੀਆਂ ਬੀਬੀਆਂ ਭੈਣਾਂ ਨੇ ਵੀਡੀਓ ਗੰਦੀਆਂ, ਮਤਲਬ ਅਸ਼ਲੀਲ ਗੱਲਾਂ ਕਰ ਕਰਕੇ ਉਹਨਾਂ ਦੇ ਪੋਸਟਰ ਜਾਰੀ ਕਰ ਕਰਕੇ ਇਹਨਾਂ ਨੇ ਜਾਰੀ ਕੀਤੇ ਨੇ, ਜੋ ਕਿ ਸਾਡੇ ਕੋਲ ਤੱਥਾਂ ਦੇ ਆਧਾਰ ਤੇ ਸਬੂਤ ਨੇ।
ਅੱਛਾ, ਇਹ
ਅੱਛਾ, ਲੜਕੀ ਕਹਿ
ਜੋ
ਅੱਛਾ, ਲੜਕੀ ਦਾ ਲੜਕੀ
ਹੁਣ ਤੁਸੀਂ ਇੱਕ ਇੱਕ ਗੱਲ,
ਲੜਕੀ ਕਹਿ ਰਹੀ ਹੈ, ਲੜਕੀ, ਇੱਕ ਇੱਕ ਲੜਕੀ ਕਹਿ ਰਹੀ ਹੈ ਕਿ ਬਈ ਮੇਰੇ ਕੋਲ ਪ੍ਰੂਫ ਹੈਗਾ ਹੈ, ਮੇਰੇ ਫੋਨ ਦੇ ਵਿੱਚ ਉਹਨਾਂ ਨੇ ਜਿਹੜੇ ਮੈਨੂੰ ਮੈਸੇਜ ਕੀਤੇ ਆ ਕਿ ਮੈਂ ਤੈਨੂੰ ਪਿਆਰ ਕਰਦਾ ਹੈਗਾ ਵਾਂ, ਮੈਂ ਤੇਰੇ ਨਾਲ ਵਿਆਹ ਵੀ
ਦਾ ਕਹਿਣਾ ਹੈ ਕਿ ਉਹਨੇ ਪ੍ਰੈਸ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਹੈ ਕਿ
ਇਹੋ ਜਿਹੇ ਕੁਝ
ਕਰਾਉਂਗਾ।
ਵਿਆਹ ਕਰਵਾਉਣਾ ਚਾਹੁੰਦਾ ਆ।
ਜਿਹੜੇ ਇਲਜ਼ਾਮ ਲਗਾਏ ਨੇ, ਉਹ ਫਿਰ ਕੀ ਹੈ?
ਦੇਖੋ ਦੇਖੋ ਮੈਂ ਮੈਂ ਪੱਤਰਕਾਰ ਸਾਹਿਬ ਤੁਹਾਨੂੰ ਮੈਂ ਕਹਿ ਦਿਆਂ ਵੀ ਤੁਹਾਡੇ ਤੇ ਆਹ ਇਲਜ਼ਾਮ, ਮੈਂ ਆਹ ਗੱਲ ਕਰ ਰਿਹਾ, ਸਾਬਤ ਕਰ ਰਿਹਾ, ਕੋਈ ਜਸਟੀਫਾਈ ਤਾਂ ਕਰਨਾ ਪਊ
ਜੀ।
ਪਰ ਉਹ ਲੜਕੀ ਕਹਿ ਰਹੀ ਪ੍ਰੂਫ ਹੈ ਮੇਰੇ ਕੋਲ।
ਜਸਟੀਫਾਈ।
ਅੱਛਾ, ਲੜਕੀ ਲੜਕੀ ਦਾ ਇਹ ਵੀ ਕਹਿਣਾ ਹੈ ਕਿ ਤੁਸੀਂ ਰਸਤੇ 'ਚ ਰੋਕ ਕੇ ਉਹਨੂੰ ਧਮਕਾਉਂਦੇ ਸੀ, ਵਿਆਹ ਕਰਵਾਉਣ ਦਾ ਵਿਆਹ ਕਰਵਾਉਣ ਦਾ ਦਬਾਅ ਬਣਾਉਂਦੇ ਸੀਗੇ ਔਰ ਇੱਥੋਂ ਤੱਕ ਕਿ ਕਹਿੰਦੇ ਜਾਨੋਂ ਮਾਰਨ ਦੀ
ਲੇਕਿਨ ਬਿਲਕੁਲ ਬੇਬੁਨਿਆਦ ਹੈ ਔਰ ਸਾਬਤ ਕਰਨਾ। ਦੇਖੋ
ਧਮਕੀਆਂ ਵੀ ਦਿੱਤੀਆਂ।
ਗੌਰਵ ਜੀ, ਦੇਖੋ, ਕਹਿਣ ਦੀਆਂ ਗੱਲਾਂ, ਕਹਿਣ ਨੂੰ ਕੋਈ ਵੀ ਇਲਜ਼ਾਮ ਲਾ ਸਕਦਾ ਹੈ ਔਰ ਇਲਜ਼ਾਮ ਜਿਹੜੇ ਲਾਉਣੇ ਇਹ ਸੌਖੇ ਆ, ਮੁੜ ਕੇ ਇਹਨਾਂ ਦਾ ਐਵੀਡੈਂਸ ਦੇਣੀ ਬਹੁਤ ਔਖੀ ਹੈ, ਇਹ ਦੇਣੀ ਪਊਗੀ ਔਰ ਅਸੀਂ ਲੈ ਕੇ ਰਖਾਂਗੇ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਗੱਲ ਕਰਾਂਗੇ ਵੀ ਇਹ ਜਿਹੜੇ ਇਲਜ਼ਾਮ ਲਾਏ ਆ ਉਹ ਇਹਦੇ ਕੋਲ ਐਵੀਡੈਂਸ ਲਈ
ਧਮਕੀਆਂ ਵੀ ਦਿੱਤੀਆਂ।
ਅੱਛਾ,
ਔਰ ਇਹ ਪ੍ਰੋਟੈਸਟ
ਜਾਵੇ।
ਇਹ ਦੱਸੋ ਹੁਣ ਜਿਹੜਾ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ ਤੁਸੀਂ,
ਕਦੋਂ ਤੱਕ ਚੱਲੇਗਾ? ਪ੍ਰੋਟੈਸਟ ਕਦੋਂ ਤੱਕ ਚੱਲੇਗਾ?
ਕਦੋਂ ਤੱਕ ਚੱਲੇਗਾ?
ਪ੍ਰੋਟੈਸਟ ਦਾ ਕੀ ਮਕਸਦ ਹੈ? ਕੀ ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ
ਪ੍ਰੋਟੈਸਟ ਦਾ ਜਿਹੜਾ ਹੈ ਪ੍ਰੋਟੈਸਟ ਦਾ ਜਿਹੜਾ ਹੈ, ਮੇਰੀ ਵੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਉਸ ਬੰਦਾ ਜਿਹੜਾ ਹੈ ਜਿਹਨੂੰ ਗ੍ਰਿਫਤਾਰ ਕਰਨਾ, ਜਿਹੜਾ ਭਗੌੜਾ ਇਸ ਵੇਲੇ, ਤਿੰਨ ਮਹੀਨੇ ਹੋ ਗਏ, ਹਾਂ, ਤਿੰਨ ਮਹੀਨੇ ਗਿਆ।
ਜਿਹਦੇ ਤੋਂ ਤੁਸੀਂ ਮਾਮਲਾ ਦਰਜ ਕਰਾਇਆ?
ਨਹੀਂ, ਇਹ ਧਰਨਾ ਜਿਹੜਾ ਚਰਚ ਵੱਲੋਂ ਲਵਾਇਆ ਗਿਆ ਜਾਂ ਸੰਗਤ ਆਪ ਰੋਸ ਵਿਅਕਤ ਕਰਨ
ਹਾਂਜੀ ਹਾਂਜੀ ਹਾਂਜੀ
ਸੰਗਤ ਦੇਖੋ, ਸੰਗਤ ਲਾ ਰਹੀ ਹੈ ਔਰ
ਸੜਕ ਤੇ ਆਈ ਹੈ?
ਹਾਂਜੀ ਹਾਂਜੀ ਬੋਲੋ।
ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੀਆਂ christian ਕਮਿਊਨਿਟੀ ਦੀ ਜਥੇਬੰਦੀਆਂ, ਵਾਲਮੀਕ ਔਰ ਮਜਬੀ ਸਿੱਖ, ਐਸਸੀ ਭਾਈਚਾਰਾ ਜਿੰਨਾ ਵੀ ਆ, ਸਾਰਾ ਇਕੱਠਾ ਹੋਇਆ ਔਰ ਇਹਨਾਂ ਨੇ ਸਾਰਾ ਐਕਸ਼ਨ ਲਿਆ ਹੈ ਔਰ ਜਿਹਦੇ ਵਿੱਚ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਸੀ ਵੀ ਕੋਈ ਗੱਲ ਨਹੀਂ, ਪੁਲਿਸ ਜਿਹੜੀ ਆ ਕਾਰਵਾਈ ਕਰ ਰਹੀ ਆ, ਲੇਕਿਨ ਉਹਨਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਵੀ ਤਿੰਨ ਮਹੀਨੇ ਬੀਤ ਗਏ, ਇਹ ਕਿਸ ਤਰ੍ਹਾਂ ਦੀ ਕਾਰਵਾਈ ਹੈ?
ਕਾਹਦੀ? ਮੈਂ ਦੇਖਦਾ ਪਿਆ ਸੀ, ਮੈਂ ਉਧਰ ਪ੍ਰੋਟੈਸਟ ਹੋ ਰਿਹਾ ਉੱਥੇ ਹੈਗਾ, ਚਰਚਾਂ ਤੋਂ ਪ੍ਰੋਟੈਸਟ ਕਰ ਰਹੇ ਆ, ਮਾਮਲਾ ਦਰਜ ਹੋ ਰਿਹਾ।
ਉਸ ਕਰਕੇ ਜਿਹੜਾ ਇਹ ਜਿਹੜਾ ਪ੍ਰੋਟੈਸਟ ਹੈ ਉਹ ਪ੍ਰਦਰਸ਼ਨ ਤੇ ਮੇਰਾ ਖਿਆਲ ਹੈ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਆ ਰਿਹਾ ਉਹ ਸਾਨੂੰ ਵਿਸ਼ਵਾਸ ਦਵਾਏਗਾ ਤੇ ਅਸੀਂ ਮੇਰਾ ਖਿਆਲ ਹੈ ਵੀ ਇਹ ਪ੍ਰੋਟੈਸਟ ਜਿਹੜਾ ਜਲਦੀ ਅਸੀਂ ਖਤਮ ਕਰਾਂਗੇ।
ਹੁਣ ਇਹ ਪ੍ਰਦਰਸ਼ਨ ਕਿੰਨੀ ਦੇਰ ਚੱਲੇਗਾ ਤੁਹਾਡਾ? ਅੱਛਾ, ਇੱਕ ਹੁਣ ਰਾਹਗੀਰ ਆਏ ਸੀ,
ਔਰ ਜਿੰਨਾ ਚਿਰ ਉਹਨੂੰ ਗ੍ਰਿਫਤਾਰ ਨਹੀਂ ਕਰਦੇ, ਜੇ ਦੋ ਦਿਨ ਦਾ ਸਮਾਂ ਲੈਂਦੇ ਆ ਠੀਕ ਹੈ, ਨਹੀਂ ਤੇ ਇਸ ਤੋਂ ਵੱਡਾ ਕੀਤਾ ਜਾਏਗਾ।
ਭਾਈ ਮੈਂ ਅੱਛਾ, ਇੱਕ ਰਾਹਗੀਰ ਆਏ ਸੀ, ਤੁਸੀਂ ਉਹਨਾਂ ਦਾ ਵੀ ਜਵਾਬ ਦੇ ਰਹੇ ਹੋ, ਤੁਸੀਂ ਕਹਿ ਰਹੇ ਸੀ ਕਿ ਹਾਂ
ਮੈਂ ਰਾਹਗੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਸਾਡਾ ਕਿਸੇ ਨਾਲ ਰਾਹਗੀਰ ਨਾਲ ਕੋਈ ਵੀ ਨਹੀਂ, ਸਾਡੇ ਤੁਸੀਂ ਭੈਣ ਭਰਾ ਹੋ। ਇਹ ਜਦੋਂ ਗੱਲਾਂ ਹੁੰਦੀਆਂ ਨੇ, ਪ੍ਰੋਟੈਸਟ ਹੁੰਦੇ ਨੇ, ਇਹ ਮਤਲਬ ਉਹਨਾਂ ਨੇ ਗੱਲ ਕਹੀ ਡੀਸੀ ਦਾ ਦਫ਼ਤਰ ਘੇਰੋ, ਐਸਐਸਪੀ ਦਾ ਦਫ਼ਤਰ ਘੇਰੋ, ਬਿਲਕੁਲ ਅਸੀਂ ਇਸ ਗੱਲ ਨਾਲ ਸਹਿਮਤ ਆ, ਅਸੀਂ ਵੀ ਮਜਬੂਰ ਆ, ਕਿਉਂਕਿ ਕਿਸੇ ਨਾਮਵਰ ਵਿਅਕਤੀ ਦੀ ਇੱਜ਼ਤ ਨਿਲਾਮ ਕਰਨੀ ਬਿਨਾਂ ਵਜ੍ਹਾ ਤੋਂ ਉਹ ਕੋਈ ਹੱਕ ਨਹੀਂ ਕਿਸੇ ਨੂੰ, ਕਿਸੇ ਰਾਈਟ ਨਹੀਂ ਬਣਦਾ।
ਜਿਹੜੀ ਲੜਕੀ ਨੇ ਆਰੋਪ ਲਾਏ ਹੈ, ਕਿਆ ਉਹ ਚਰਚ 'ਚ ਆਂਦੀ ਸੀ?
ਦੱਸਤਾ ਦੱਸਤਾ ਦੱਸਤਾ
ਚਰਚ ਦੇ ਵਿੱਚ ਸੇਵਾ ਕਰਦੇ ਸੀ, ਮੈਂ ਦੱਸ ਚੁੱਕਾ,
ਦੱਸਤਾ ਦੱਸਤਾ ਦੱਸਤਾ।
ਅੱਛਾ, ਇੱਕ ਇੱਕ ਇਹ ਦੱਸੋ, ਜੇ ਮੰਨ ਲਓ ਅੱਜ ਤੁਹਾਨੂੰ ਭਰੋਸਾ ਦੇ ਜਾਂਦੇ ਨੇ, ਉਸ ਤੋਂ ਬਾਅਦ ਵੀ ਅਗਰ ਨਹੀਂ ਉਹ ਗ੍ਰਿਫਤਾਰ ਹੁੰਦੇ, ਫਿਰ ਤੁਹਾਡੀ ਅੱਗੋਂ ਰਣਨੀਤੀ ਕੀ ਰਹੇਗੀ?
ਦੱਸ ਚੁੱਕਾ। ਰਣਨੀਤੀ ਇਹ ਹੈ, ਪ੍ਰਸ਼ਾਸਨ ਨਾਲ ਗੱਲ ਕਰਕੇ ਅਗਲੀ ਰਣਨੀਤੀ ਜਿਹੜੀ ਸਾਰੇ ਜਥੇਬੰਦੀਆਂ ਨਾਲ ਕਰਕੇ ਕੀਤੀ ਜਾਏਗੀ।
ਤੇ ਹੁਣ ਤੁਹਾਨੂੰ ਪੁਲਿਸ ਆ ਰਹੀ ਹੈ ਗੱਲ ਕਰਨ ਲਈ ਤੁਹਾਡੇ ਨਾਲ?
ਮੈਨੂੰ ਫੋਨ ਆ ਰਹੇ ਨੇ ਔਰ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਵੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਤੁਸੀਂ ਸਾਡੇ ਭਰਾ ਹੋ, ਕੋਈ ਗੱਲ ਨਹੀਂ। ਜੇ ਤੁਸੀਂ ਕਾਰਵਾਈ ਕਰਦੇ ਹੋ, ਉਹਨਾਂ ਨੂੰ ਗ੍ਰਿਫਤਾਰ ਕਰਦੇ ਹੋ ਔਰ ਜਿਸ ਬੀਬੀ ਨੇ ਸੋਲਾਂ ਤਰੀਕ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਆ ਲੜਕੀਆਂ ਨੇ, ਉਹ 'ਤੇ ਕਾਰਵਾਈ ਹੋ ਜਾਂਦੀ ਆ ਤੇ ਅਸੀਂ ਪ੍ਰੋਟੈਸਟ ਖਤਮ ਕਰ ਦਿੰਦੇ।
ਅੱਛਾ, ਇਹ ਹੁਣ ਸ਼ਾਂਤਮਈ ਰਹੇਗਾ, ਇਸ ਤਰ੍ਹਾਂ ਹੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਰਹੋ ਸਾਰੇ?
ਸਾਡਾ ਜਿਹੜਾ ਮਸੀਹ ਭਾਈਚਾਰਾ ਹੈ, ਇਹ ਸ਼ਾਂਤੀ ਪਸੰਦ ਲੋਕ ਨੇ, ਇਹ ਕਿਸੇ ਦਾ ਮਨ ਦਿਖਾ ਕੇ ਰਾਜੀ ਨੇ, ਨਾ ਕਿਸੇ ਨੂੰ ਠੇਸ ਪਹੁੰਚਾ ਕੇ ਰਾਜੀ ਨੇ।
ਹਾਂ
ਔਰ ਅਸੀਂ ਬੜੇ ਸ਼ਾਂਤਮਈ ਦੇ ਨਾਲ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਅਸੀਂ ਆਵਾਜ਼ ਜਿਹੜੀ ਆ ਸਰਕਾਰ ਤੱਕ ਔਰ ਪ੍ਰਸ਼ਾਸਨ ਤੱਕ ਪਹੁੰਚਾਉਣਾ ਚਾਹੁੰਦੇ, ਇਹਦਾ ਮਕਸਦ ਇਹ ਹੈ।
ਹਾਂ,
ਧੰਨਵਾਦ।
ਪ੍ਰਸ਼ਾਸਨ ਦੇ ਕਿਹੜੇ ਸਤਰ ਦੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ?
ਮੇਰੀ ਐਸਐਸਪੀ ਸਾਹਿਬ ਔਰ ਐਸਪੀ ਮਨਪ੍ਰੀਤ ਸਿੰਘ ਢਿੱਲੋਂ ਜੀ ਔਰ ਡੀਐਸਪੀ ਸਾਹਿਬ ਔਰ ਐਸਐਚਓ ਸਾਹਿਬ ਸਾਰਿਆਂ ਨਾਲ ਗੱਲ ਹੋਈ ਹੈ ਔਰ ਮੈਂ ਜਥੇਬੰਦੀਆਂ ਸਾਰੀਆਂ ਨਾਲ ਗੱਲ ਕਰਕੇ ਔਰ ਮੈਂ ਜਿਹੜਾ ਹੈ ਇਹਨੂੰ
ਠੀਕ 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 ਠੀਕ, thank you, thank you.
ਮੇਰੇ ਕੋਲ ਲਾਈ ਸ਼ੀਰਾ ਤੇ ਇੱਥੇ ਆ ਜਾ, ਵਾਈਟ ਕਰੀਏ ਸਰ, ਥੋੜੀ ਵਾਈਟ
ਪਲੀਜ਼ ਆ ਜਾਓ ਉਧਰ, ਦੋ ਮਿੰਟ ਉੱਥੇ ਆ ਜਾਓ।
ਸਰ, ਥੋੜੀ ਵਾਈਟ ਦਈਓ। ਨਹੀਂ, ਇੱਥੇ ਦੇ ਦਿਓ।
ਇੱਥੇ ਠੀਕ ਹੈ, ਉਹਦੇ ਆਵਾਜ਼ ਆ ਜਾਣੀ ਹੈ। ਯਾਰ ਭਾਜੀ, ਇੱਕ ਮਿੰਟ ਭਾਜੀ, ਯਾਰ ਭਾਜੀ ਇੱਕ ਮਿੰਟ, ਮੇਰੀ ਗੱਲ ਸੁਣੋ ਪ੍ਰਧਾਨ ਜੀ, ਗੱਲ ਸੁਣੋ, ਉਹਦੇ ਬਾਅਦ ਉਹਦੇ ਆਵਾਜ਼ ਬਹੁਤ ਆਣੀ ਹੈ।
ਬਹੁਤ ਆਵਾਜ਼ ਆਣੀ ਬਹੁਤ।
ਦੋ ਮਿੰਟ ਬੰਦ ਕਰੋ ਨਾ, ਮੈਂ ਜਥੇਬੰਦੀਆਂ ਇਤਰਾਜ਼ ਕਰਨੀਆਂ ਮੇਰੇ ਤੇ, ਪਲੀਜ਼। ਹਾਂਜੀ, ਦੋ ਮਿੰਟ ਆ ਜਾਓ।
ਵਧੀਆ ਲਾਈ ਸੀ ਤੇ ਇੱਥੇ ਦੇਖੋ ਸਰ, ਉਹ ਭਾਈ ਆਵਾਜ਼ ਇੱਕ ਮਿੰਟ, ਆਵਾਜ਼ ਬਹੁਤ ਆਣੀ ਹੈ।
ਮੈਂ ਆਵਾਜ਼ ਬੰਦ ਕਰਾਉਣਾ, ਮੈਂ ਬੰਦ ਕਰਾ ਦੇਣੀ, ਸਪੀਕਰ ਬੰਦ ਕਰਾਉਣਾ, ਮੈਂ ਸਪੀਕਰ ਬੰਦ
ਦੋ ਇੱਥੇ ਦੇ ਦੋ ਮਿੰਟ ਹੋਰ ਭਾਈ ਇੱਥੋਂ
ਬੰਦ ਕੀ ਕਰਾਣੀ ਰਹਿਣ।
ਸਪੀਕਰ ਮੈਂ ਆ ਜਾ, ਸਪੀਕਰ ਬੰਦ ਕਰਾਉਣਾ ਮੈਂ।
ਰਹਿ ਤੇ ਇੱਥੇ ਕਰਾ ਲਓ।
ਤਾਂ ਬਹੁਤ ਹੀ ਜਿਹੜਾ ਇੱਥੇ
ਦੇਖੋ ਬੱਲਾ ਵੱਡੀਆਂ ਲਾਈ ਸੀ ਤੇ
ਪਿਆ ਹੋਇਆ ਨਜ਼ਰ ਆ ਰਿਹਾ, ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਬਿਨਾਂ ਕੋਈ ਸੁਣਵਾਈ ਇਹ ਝੂਠੇ ਪਰਚੇ ਦਰਜ ਹੋ ਰਹੇ ਆ। ਤੁਸੀਂ ਸਾਰਿਆਂ ਨੇ ਪਿੰਡ ਸਿਆਪਾ ਕਰਦਾ। Punjab police, Sir ਦੱਸੋ ਜੀ। Punjab ਪੁਲਿਸ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਰਕਾਰ, ਝੂਠਾ ਪਰਚਾ ਰੱਦ ਕਰੋ, ਝੂਠਾ ਪਰਚਾ ਰੱਦ ਕਰੋ।
ਬੰਦ ਕਰਾਣਗੇ।
ਮੈਂ ਕਹਣਾ Prophet Bajinder Singh ਤੇ ਜੋ ਝੂਠਾ ਪਰਚਾ ਹੋਇਆ, ਤੁਹਾਡੇ ਸਾਰੇ ਸਾਹਮਣੇ, ਪੂਰੇ punjab ਨੂੰ ਪਤਾ, ਪੂਰੀ ਦੁਨੀਆ ਦੇ ਵਾਸਤੇ, ਮਸੀਹ ਭਾਈਚਾਰੇ ਨੂੰ ਪਤਾ ਵਾ। ਤੁਸੀਂ ਕਹਣਾ ਰੱਦ ਕਰੋ ਝੂਠਾ ਪਰਚਾ ਰੱਦ।